ਮੈਂ ਨਾ ਜਰਾ ਸ਼ਿੰਦੋ ਆਂਟੀ ਵੱਲ ਚੱਲੀ ਆ।
ਤੇ ਉੱਥੇ ਕੀ ਹੈ?
ਵੈਸੇ ਗੱਲਾਂ ਬਾਤਾਂ ਕਰਨ ਚੱਲੀ, ਹੋਰ ਕੀ ਕਰਨ ਜਾਣਾ?
ਉਹ ਪਹਿਲਾਂ ਤਾਂ ਮੈਨੂੰ ਦੱਸ ਕੇ ਜਾਂਦੀ ਹੁੰਦੀ।
ਤੇ ਦੱਸ ਕੇ ਜਾਨੀ ਆ।
ਤੇ ਕੱਲ ਤਾਂ ਦੱਸ ਕੇ ਗਈ ਨਹੀਂ।
ਕੱਲ ਮੈਂ ਗਈ ਕਦੋਂ?
ਜਦੋਂ ਕੁਲਜੀਤ ਘਰ ਗਈ ਤੂੰ।
ਲੈ, ਕੁਲਜੀਤ ਘਰ ਮੈਂ ਕਦੋਂ ਗਈ ਆ?
ਕਿਉਂ ਨਹੀਂ ਗਈ ਤੂੰ?
ਕਿਹਨੇ ਦੱਸਿਆ ਮੈਂ ਕੁਲਜੀਤ ਘਰ ਗਈ?
ਮੈਨੂੰ ਸੇਵਕ ਨੇ ਦੱਸਿਆ।
ਉਹ ਤਾਂ ਮੈਨੂੰ ਪਿੰਦਰ ਮਿਲ ਗਈ ਸੀ ਸਾਹਮਣੇ ਆਪਣੇ ਗੇਟ ਤੇ, ਤੇ ਮੈਨੂੰ ਕਹਿੰਦੀ ਵੀ
ਉਹ ਵੀ ਤੇਰੇ ਵਰਗੀ ਹੈ। ਲੱਤੋਂ ਤੇ ਉਹਦੀ ਵੀ ਨਹੀਂ ਹਟਦੀ, ਤੂੰ ਉਹਨਾਂ ਦੇ ਘਰ ਲੜਾਈ ਪਾ ਆਈ ਆ।
ਹੈ, ਮੈਂ ਕਾਹਦੀ ਉਹਦੇ ਘਰ ਲੜਾਈ ਪਾ ਆਈ?
ਸੂਟਾਂ ਤੋਂ। ਤੂੰ ਕਿਹੜੇ ਸੂਟ ਬਣਾ ਲਏ ਉੱਥੇ? ਕਹਿੰਦੀ ਮੈਂ ਸੂਟ ਬਣਾਏ।
ਕਿਹਨੇ ਦੱਸਿਆ ਵਾ?
ਮੈਨੂੰ ਸੇਵਕ ਨੇ ਦੱਸਿਆ। ਉਹਦੇ ਘਰ ਕਪੱਤ ਪਿਆ ਵਾ।
ਤੇ ਬੰਦੇ ਵੀ ਚੁਗਲੀਆਂ ਕਰਦੇ?
ਚੁਗਲੀਆਂ ਕਰਦਾ, ਉਹ ਤੇ ਫਸਿਆ ਪਿਆ ਰੋਣ ਡਿਆ, ਉਹਦੇ ਘਰ ਲੜਾਈ ਪਈ ਆ, ਉਹ ਚੁਗਲੀਆਂ ਕਰਦੀ, ਉਹ ਤਾਂ ਆਪਣੇ ਦੁੱਖੜੇ ਰੋਣ ਡਿਆ ਵੀ ਤੇਰੀ ਘਰ ਦੀ ਚੰਗੀ ਆ, ਮੇਰੇ ਘਰ ਲੜਾਈ ਪਾ ਆਈ।
ਮੈਂ ਲੜਾਈ ਕਾਹਦੀ ਪਾਈ? ਮੈਂ ਤਾਂ ਆਪਣੀ ਟੌਰ ਬਣਾਈ ਵੀ ਮੈਂ ਸੂਟ ਲਿਆ ਵਾ।
ਇਹ ਕਾਹਦੀ ਟੌਰ ਆ? ਕਿਸੇ ਦੇ ਘਰ ਲੜਾਈ ਪਾ ਟੌਰ ਬਣਾ, ਨਾ ਤੂੰ ਸੂਟ ਬਣਾਇਆ ਕੋਈ, ਨਾ ਕੋਈ ਗੱਲ, ਨਾ ਕੋਈ ਬਾਤ, ਉਹਨਾਂ ਦੇ ਘਰ ਮੁਫਤ ਦੀ ਲੜਾਈ।
ਤੇ ਮੈਂ ਤਾਂ ਉਦਾਂ ਗੱਲ ਕਰਤੀ ਵੀ ਮੈਂ ਸੂਟ ਬਣਾਇਆ।
ਕਿਉਂ ਝੂਠ ਬੋਲਣਾ? ਪਹਿਲੀ ਗੱਲ ਵੀ ਝੂਠ ਕਿਉਂ ਬੋਲਣਾ ਕਿਸੇ ਦੇ ਘਰ ਜਾ ਕੇ? ਇਹ 'ਚ ਜ਼ਿਆਦਾ ਟੌਰ ਬਣਦਾ ਇਹਦਾ।
ਤੇ ਬੰਦੇ ਵੇਖ ਲੈ ਚੁਗਲੀਆਂ ਕਰਨ ਦੇ ਮਾਰੇ।
ਉਹ ਤੇ ਫਸਿਆ ਪਿਆ ਵਾ, ਉਹਨੇ ਤਾਂ ਰੋਟੀ ਨਹੀਂ ਪਕਾਈ ਕੱਲ ਦੀ।
ਮੈਂ ਹੁਣ ਕੀ ਕਰਾਂ ਇਹਦੇ ਵਿੱਚ? ਵੀ ਮੈਂ ਤਾਂ ਆਪਣੀ ਟੌਰ ਬਣਾਈ ਵੀ ਮੈਂ ਸੂਟ ਬਣਾਏ ਆ।
ਉਹੋ ਜਿਹੀ ਤੇਰੇ ਨਾਲ ਹੋਰ ਰਲੀ ਗਵਾਂਢਣ ਰਲ ਜਾਂਦੀ ਤੇਰੇ ਨਾਲ।
ਉਹ ਮੈਨੂੰ ਕਹਿੰਦੀ ਉਹ ਚਾਹ ਬੜੀ ਸਵਾਦ ਬਣਾਉਂਦੀ, ਚਲੋ ਚਾਹ, ਮੈਂ ਚੱਲੀ ਆ ਤੇ ਆ ਜਾ ਤੂੰ ਚਾਹ ਪੀ। ਮੈਂ ਤਾਂ ਜਾਂਦੀ ਨਹੀਂ। ਕਹਿੰਦੀ ਆ ਜਾ ਚਾਹ ਪੀ ਲਈ।
ਤੂੰ ਵੀ ਸਿੱਖ ਲੈ, ਘਰੇ ਬਣਾ ਲਿਆ ਕਰ, ਸਵਾਦ ਚਾਹ ਘਰੇ ਨਹੀਂ ਪੀਤੀ ਜਾਂਦੀ?
ਤੇ ਮੈਂ ਆਪਣੀ ਘਰ ਹੀ ਪਹਿਲਾਂ ਬਣਾਉਂਦੀ ਨਹੀਂ, ਉਹਨੇ ਉਦਾਂ ਮੈਨੂੰ ਕਹਿ ਦਿੱਤਾ, ਮੈਨੂੰ ਜ਼ਬਰਦਸਤੀ ਲੈ ਗਈ ਤੇ ਮੈਂ ਚਲੇ ਗਈ। ਮੈਂ ਤਾਂ ਉਦਾਂ ਜਾਂਦੀ ਨਹੀਂ ਆ।
ਥੋੜੀ ਬਹੁਤੀ ਤੁਸੀਂ ਵੇਖਿਆ ਕਰੋ, ਐਵੇਂ ਕਿਸੇ ਦੇ ਘਰ ਜਾ ਕੇ ਤੁਹਾਡਾ ਮੂੰਹ ਦਾ ਸਵਾਦ ਆ ਤੇ ਅਗਲੇ ਦਾ ਘਰ ਕਪੱਤ ਪਿਆ ਹੁਣ।
ਕਪੱਤ ਪਿਆ ਇੱਥੇ।
ਅੱਜ ਕਿੱਦਾਂ ਪੁੱਛਣ ਲੱਗੀ ਮੈਂ ਤਾਈ ਛਿੰਦੋ ਵੱਲ ਚੱਲੀ ਆ, ਉਦਾਂ ਜਿੱਦਾਂ ਦੱਸ ਕੇ ਜਾਂਦੀ ਅੱਗੇ ਮੈਨੂੰ।
ਮੈਂ ਦੱਸ ਕੇ ਹੀ ਜਾਂਦੀ ਆ। ਕੱਲ ਤੁਸੀਂ ਘਰ ਹੀ ਹੈ ਨਹੀਂ ਸੀਗੇ ਤੇ ਉਹ ਮੈਨੂੰ ਗੇਟ ਅੱਗੇ ਮਿਲ ਗਈ ਤੇ ਉਹ ਮੈਨੂੰ ਕਹਿਣ ਲੱਗ ਪਈ ਵੀ ਆ ਜਾ ਚੱਲੀਏ, ਆ ਜਾ ਚੱਲੀਏ, ਤੇ ਮੈਂ ਚਲੇ ਗਈ। ਹੁਣ ਕਈ ਵਾਰ ਕਿਸੇ ਨੂੰ ਮਨਾ ਕਰਨਾ ਔਖਾ ਹੋ ਜਾਂਦਾ ਵਾ।
ਉਹ ਤੇ ਕਹਿੰਦਾ ਸਪੈਸ਼ਲ ਮੋਪੜ ਤੇ ਚੜ੍ਹ ਕੇ ਆਈ ਆ, ਟਾਈਮ ਵਾਹਵਾ ਤੁਸੀਂ ਲਾ ਕੇ ਆਈ ਆ।
ਮੈਂ ਤਾਂ ਨਹੀਂ ਮੋਪੜ ਤੇ ਗਈ।
ਹਾਂ।
ਹਾਂ, ਮੈਂ ਤਾਂ ਤੁਰ ਕੇ ਗਈ।
ਤੁਰ ਕੇ ਗਈ।
ਹਾਂ, ਉਹਦਾ ਉਹ ਮੁੰਡਾ ਬੈਠਾ ਸੀ ਉਹਦੇ ਪਿੱਛੇ।
ਮੈਨੂੰ ਪਤਾ ਇਹੋ ਜਿਹੇ ਕੰਮ ਜਿਹੜੇ ਚੰਗੇ ਨਹੀਂ ਲੱਗਦੇ ਆ।
ਮੈਂ ਵੈਸੇ ਹੀ ਉਦਾਂ ਗੱਲਾਂ ਬਾਤਾਂ ਕਰਨ ਚੱਲੀ, ਮੈਂ ਹੋਰ ਚੁਗਲੀਆਂ ਕਰਨ ਚੱਲੀ ਉਧਰ?
ਤੁਹਾਡਾ ਮੂੰਹ ਦਾ ਸਵਾਦ ਵਾ ਤੇ ਲੋਕਾਂ ਦੇ ਘਰ ਪੈ ਜਾਂਦਾ ਕਪੱਤ।
ਹਾਏ, ਮੈਂ ਗੱਲ ਹੀ ਨਹੀਂ ਕੋਈ ਕੀਤੀ, ਗੱਲ ਹੀ ਇਹ ਕੀਤੀ ਕਿ ਮੈਂ ਵੈਸੇ ਸੂਟ ਲਿਆ ਵਾ।
ਜਦੋਂ ਸੂਟ ਲਏ ਨਹੀਂ ਤੇ ਫਿਰ ਕਹਿ ਕੇ ਦਿੱਤਾ?
ਚੱਲ, ਮੈਂ ਉਹਨੂੰ ਜਾ ਆਉਂਦਾ ਮਾੜਾ ਜਿਹਾ 2 ਮਿੰਟ।
ਜਾ, ਹੋਰ ਉਹਨਾਂ ਦੇ ਘਰ ਨਾ ਲੜਾਈ ਪਾਈ। ਇਹ ਵੀ ਚੰਗੀਆਂ ਵਿਹਲੀਆਂ ਤੁਰੀਆਂ ਰਹਿੰਦੀਆਂ, ਪਤਾ ਨਹੀਂ ਕਦੀ ਕਿਸੇ ਦੇ ਘਰ ਤੇ ਕਦੀ ਕਿਸੇ ਦੇ ਘਰ।
ਲੈ, ਇਹਨੂੰ ਪੁੱਛਦੀ। ਸਮਰੀਤ।
ਹਾਂਜੀ।
ਤੇਰੀ ਮੰਮਾ ਕਿੱਥੇ ਗਏ?
ਪਤਾ ਨਹੀਂ।
ਪਤਾ ਹੀ ਨਹੀਂ?
ਨਹੀਂ।
ਘਰ ਨਹੀਂ ਹੈਗੇ?
ਨਹੀਂ, ਘਰੇ ਨਹੀਂ ਹੈਗੇ, ਬਾਹਰ ਹੋਣੇ ਪਤਾ ਨਹੀਂ।
ਤੇ ਉਹ ਟਿਕਦੀ ਨਹੀਂ ਕਿਤੇ ਵੀ। ਬੰਦਾ ਘਰ ਟਿਕੇ ਤੇ ਕੋਈ ਦੁੱਖ ਸੁੱਖ ਹੀ ਫੋਲ ਲੈਂਦਾ ਵਾ। ਕਦੀ ਜਦੋਂ ਆ ਜਾਓ ਨਾ ਤੇ ਕਦੀ ਨਹੀਂ ਇਹ ਘਰ ਹੁੰਦੀ, ਕਦੀ ਕਿਸੇ ਵੱਲ ਤੇ ਕਦੀ ਕਿਸੇ ਵੱਲ।
ਮੈਨੂੰ ਨਹੀਂ ਪਤਾ ਫਿਰ।
ਤੇ ਤੈਨੂੰ ਦੱਸ ਕੇ ਨਹੀਂ ਜਾਂਦੀ?
ਕਹਿੰਦੇ ਮੈਂ ਬਾਹਰ ਚੱਲੀ ਆ, ਪਰ ਇਹਨਾਂ ਨੇ ਦੱਸਿਆ ਕਿ ਕਿੱਥੇ ਗਏ।
ਚੱਲ ਮੈਂ ਵੇਹਨੀ ਭਲਾ। ਲੈ ਤੂੰ ਇੱਥੇ ਆ?
ਹਾਂਜੀ।
ਮੈਂ ਤੇ ਸਮਰੀਤ ਨੂੰ ਪੁੱਛਣ ਡਈ ਤੇ ਸਮਰੀਤ ਕਹਿੰਦੀ ਆ ਵੀ ਮੈਨੂੰ ਪਤਾ ਹੀ ਨਹੀਂ ਮੰਮਾ ਦਾ ਕਿੱਥੇ ਆ।
ਮੈਂ ਉਹਨਾਂ ਤੋਂ ਚੋਰੀ ਨਿਕਲਦੀ ਹੁੰਦੀ ਆ ਜਦੋਂ ਪਾਣੀ ਲਾਉਣਾ ਹੋਵੇ। ਉਹ ਆ ਕੇ ਦੋਵੇਂ ਜਣੇ ਨਖਰੇ ਜਿਹੇ ਕਰੀ ਜਾਣਗੇ ਵੀ ਸਾਨੂੰ ਪਾਈਪ ਫੜਾ ਦੇ। ਜਿਹੜੇ ਬੂਟੇ ਨੂੰ ਲਾਉਣਾ ਹੁੰਦਾ ਉਹਨੂੰ ਤੇ ਲਾਉਂਦੇ ਨਹੀਂ ਆ ਪਾਣੀ।
ਅੱਛਾ।
ਹਾਂ, ਐਵੇਂ ਨਿਆਣੇ ਤੇ ਖੇਡਾਂ ਖੇਡਦੇ ਆ, ਹੁਣ ਆਪ ਤੇ ਕੰਮ ਕਾਰ ਕਰਕੇ ਥੱਕੇ ਹੋਈਦਾ, ਜੀ ਨਹੀਂ ਕਰਦਾ। ਤੇ ਕੰਮ ਮੁਕਾਈਏ, ਕਿਹੜੇ ਵੇਲੇ ਵਿਹਲੇ ਹੋਈਏ ਤੇ ਲੰਮੇ ਪੈ ਜਾਈਏ ਘੜੀ।
ਆਹੋ।
ਆਹੋ, ਅੱਜ ਕੱਲ ਕਿਹੜਾ ਕਿਸੇ ਦੇ ਘਰ ਜਾਣ ਦਾ ਵੀ ਸਮਾਂ ਵਾ, ਮਾਸਾ ਕੁ ਜਾ ਕੇ ਇੱਕ ਗੱਲ ਕਰ ਲੋ ਤੇ ਅਗਲਾ ਚਾਰ ਗੱਲਾਂ ਕਰਕੇ ਦੱਸਦਾ ਵਾ।
ਆਹ ਤੇ ਇਹੀ ਤੇ ਗੱਲ ਮੈਂ ਤੇਰੇ ਨਾਲ ਕਰਨੀ ਸੀਗੀ।
ਹਾਂ।
ਵੀ ਉਦੋਂ ਨਾ ਉਹ ਪਿੰਦਰ ਮੈਨੂੰ ਕਹਿੰਦੀ ਵੀ ਕੁਲਜੀਤ ਦੇ ਘਰ ਚੱਲੀਏ, ਤੇ ਮੈਨੂੰ ਧੱਕੇ ਨਾਲ ਹੀ ਲੈ ਗਈ, ਮੈਂ ਕਿਹੜਾ ਜਾਣਾ ਸੀਗਾ।
ਹਾਂ।
ਤੇ ਮੈਂ ਨਾ ਸੂਟ ਲੈ ਸੂਟ ਤੇ ਲੈ ਮੈਂ ਤੋਂ ਚੋਰੀ, ਤੇ ਉਹ ਮੈਂ ਦੱਸ ਬੈਠੀ ਦੂਜਾ ਕੁਲਜੀਤ ਨੂੰ।
ਅੱਛਾ। ਹਾਂ।
ਵੀ ਮੈਂ ਕਿਹਾ ਵੀ ਮੈਂ ਪਿੰਦਰ ਨੂੰ ਨਹੀਂ ਦੱਸਿਆ, ਵੀ ਨਹੀਂ ਤੇ ਇਹਨੇ ਮੈਨੂੰ ਕਹਿਣਾ ਕਿ ਸਵਾ ਮੇਰੇ ਕੋਲ।
ਆਹ।
ਤੇ ਮੈਂ ਦੱਸ ਬੈਠੀ ਤੇ ਉਹਨੇ ਤੇ ਘਰ ਲੜਾਈ ਪਾ ਲਈ ਵੀ ਮੈਨੂੰ ਵੀ ਸੂਟ ਲੈ ਕੇ ਦਿਓ। ਤੇ ਉਹਦੇ ਘਰ ਵਾਲੇ ਨੇ ਇਹਨੂੰ ਦੱਸਤਾ ਤੇ ਸਾਡੇ ਘਰ ਐਵੇਂ ਬਿਨਾਂ ਵਜ੍ਹਾ ਹੀ ਮੈਨੂੰ ਗੱਲਾਂ ਕਰਵਾਤੀਆਂ।
ਅੱਛਾ। ਨਾ ਤੇ ਪਿਛਲੀ ਵਾਰੀ ਮੇਰੇ ਨਾਲ ਇਹਨਾਂ ਨੇ ਏਦਾਂ ਹੀ ਕੀਤਾ ਸੀਗਾ। ਮੈਂ ਤੇ ਤਾਂ ਹੀ ਕਹਿੰਨੀ ਆ ਵੀ ਆਪਣੇ ਨਾ ਦਿਲ ਦੀ ਗੱਲ ਕਿਸੇ ਨੂੰ ਦੱਸਣੀ ਨਹੀਂ ਚਾਹੀਦੀ। ਅਸੀਂ ਤੇ ਬੜੇ ਹੋ ਬਮਾ ਕੇ ਦੱਸੀਦਾ ਵਾ ਵੀ ਚੱਲ ਇਹ ਸਾਡਾ ਆਪਣਾ ਵਾ, ਇਹਨੇ ਕਿਹੜੀ ਗੱਲ ਕਰਨੀ ਆ। ਹੋਰ ਨਾ ਕਿਸੇ ਨੇ ਕੋ ਕਰੂਗਾ ਤੇ ਘਰ ਵਾਲੇ ਕੋ ਤੇ ਕਰਦੇ ਹੀ ਕਰਦੇ ਆ ਨਾ ਬੰਦਾ।
ਆਹੋ, ਨਹੀਂ ਨਹੀਂ, ਉਹਦੇ ਘਰ ਵਾਲੇ ਦੀ ਤੇ ਇਹ ਗੱਲ ਆ ਵੀ ਵੇਖ ਲੈ, ਮੈਂ ਕਹਿੰਨੀ ਵੀ ਬੰਦੇ ਵੀ ਚੁਗਲੀਆਂ ਕਰਦੇ ਆ।
ਲੈ ਦੀਦੀ ਦੱਸ, ਬੰਦੇ ਤੇ ਜ਼ਿਆਦਾ ਚੁਗਲੀਆਂ ਕਰਦੇ ਆ, ਜਨਾਨੀਆਂ ਨੂੰ ਤੇ ਫੇਰ ਕਿਤੇ ਘੜੀ ਟਾਈਮ ਲੱਗਦਾ ਵਾ। ਆ ਬੰਦੇ ਤੇ ਬਹਿ ਕੇ ਪਿੰਡ ਦੇ ਵਿੱਚ ਸੱਥ ਦੇ ਵਿੱਚ ਕਹਿ ਦਿੰਦੇ ਸੱਥ ਲੱਗੀ ਆ, ਸਾਰੇ ਪਿੰਡ ਦੇ ਉਹ ਪੋਤੜੇ ਫੋਲ ਮਾਰਦੇ ਆ।
ਆਹੋ।
ਆ ਤੇ ਫੇਰ ਕਹਿ ਦਿੰਦੇ ਆ ਵੀ ਜੀ ਬੰਦੇ ਚੁਗਲੀਆਂ ਨਹੀਂ ਕਰਦੇ। ਉਹ ਚੁਗਲੀਆਂ ਹੀ ਹੁੰਦੀਆਂ, ਬੁੱਢੀਆਂ ਦਾ ਤੇ ਉਦਾਂ ਹੀ ਵੱਜ ਵਜਾਇਆ। ਇਹ ਆ ਕਿ ਬੰਦੇ ਆਪਸ ਵਿੱਚ ਗੱਲ ਗੁੱਲ ਕਰਕੇ ਤੇ ਉੱਥੇ ਕੀ ਰਹਿਣ ਦਿੰਦੇ ਆ, ਜਨਾਨੀ ਫਿਰ ਹੋਰ ਚਾਰ ਘਰਾਂ ਚ ਦੱਸਣ ਤੁਰ ਪੈਂਦੀ ਆ। ਫਰਕ ਤੇ ਇੰਨਾ ਕੁ ਆ।
ਆਹ ਤੇ ਮੈਨੂੰ ਬੜਾ ਹੀ ਗੁੱਸਾ ਆਇਆ। ਉਦੋਂ ਮੈਂ ਜਾਣਾ ਸੀ ਸ਼ਿੰਦੋ ਆਂਟੀ ਵੱਲ, ਤੇ ਫੇਰ ਮੈਂ ਕਿਹਾ ਵੀ ਚੱਲ ਮਨਪ੍ਰੀਤ ਨਾਲ ਗੱਲ ਕਰਦੀ ਆ, ਵੀ ਸ਼ਿੰਦੋ ਆਂਟੀ ਨੇ ਵੀ ਗਾਂਹ ਗੱਲ ਕਰ ਦੇਣੀ ਹੁੰਦੀ ਆ। ਤੇ ਮੈਂ ਕਿਹਾ ਅੱਗੇ ਮੈਂ ਮਸੀਂ ਬਚੀ ਆ, ਵੀ ਮੈਂ ਤੇ ਲੈ ਆਪਣੇ ਪੈਸੇ ਜੋੜੇ ਸੀ ਤੇ ਮੈਂ ਤਾਂ ਸੂਟ ਉਹਦੇ ਲੈ। ਤੇ
ਮੈਂ ਤੇ ਕਹਿੰਦੀ ਕੋਈ ਆਪਣੇ ਪੈਸੇ ਖਰਚਦਾ ਪਰ ਲੋਕਾਂ ਦੇ ਪਤਾ ਨਹੀਂ ਆਪਣੀ ਢਿੱਡ ਪੀੜ ਹੁੰਦੀ ਰਹਿੰਦੀ ਆ।
ਆਹੋ।
ਲੋਕੀ ਨਹੀਂ ਵੇਖ ਜਾਂਦੇ ਕਿਸੇ ਨੂੰ ਅੱਜ ਕੱਲ। ਸੂਟ ਵੇਖ ਕੇ ਤੇ ਉਹਦਾ ਜਰਿਆ ਹੀ ਨਹੀਂ ਜਾਂਦਾ, ਹੁੰਦਾ ਹੀ ਆ ਵੀ ਅਗਲੇ ਦਾ ਹੀ ਲਿਆਈਏ।
ਆ ਤੇ ਪਰ ਸਾਡੇ ਘਰ ਲੜਾਈ ਪਾਉਣ ਦੀ ਕੀ ਲੋੜ ਸੀ ਨਾ।
ਨਵਾਂ ਲਿਆਈਏ।
ਆਹੋ। ਤੇ ਫੇਰ ਉਹ ਦੂਜਾ ਪਿੰਦਰ ਕਹਿੰਦੀ ਉਹ ਚਾਹ ਬੜੀ ਸਵਾਦ ਬਣਾਉਂਦੀ ਆ। ਪਹਿਲਾਂ ਚਾਹ ਬਣਾਈ ਤੇ ਪੰਘਲ ਪਾਣੀ।
اچھا۔
اوہنوں رنھیا ای نہیں ماسا وی۔ ہاں۔ آہو، تے میں ایویں چلے گئی، نالے دوجا چاہ، پنگل پانی چاہ پی لئی تے میں مگروں تھانی آ لڑائی ਮੇਰੇ ਗਲ ਪੈ ਗਈ ਫਾਲਤੂ ਦੀ।
ਆਹੋ। ਮੈਂ ਨੀ ਓਦਾਂ ਅੱਜ ਕੱਲ ਹੁਣ ਕਿਸੇ ਨੂੰ ਵੀ ਚੀਜ਼ ਬਣਾ ਬਣੂ ਕੇ ਖਵਾਉਂਦੀ ਪਿਆਉਂਦੀ। ਐਵੇਂ ਲੋਕੀ ਖਾ ਵੀ ਜਾਂਦੇ ਆ, ਮੂੰਹ ਤੇ ਕਹਿ ਦੇਣਗੇ ਬੜੀ ਸਵਾਦ, ਬੜੀ ਸਵਾਦ, ਇੱਥੇ ਜਾ ਕੇ ਬਕਤੋਈਆਂ ਕਰਨ ਡੈ ਪੈਣਗੇ, ਓਏ ਇਹਦੇ ਚ ਲੂਣ ਘੱਟ, ਮਿੱਠਾ ਘੱਟ। ਆ ਸ਼ਿੰਦੋ ਆਂਟੀ ਦੀ ਤੇ ਗੱਲ ਈ ਸੁਣ ਲੈ ਤੂੰ।
ਨਹੀਂ, ਤੂੰ ਮੈਨੂੰ ਸੁਣਾਉਣ ਡਈ ਆ?
ਹਾਏ ਹਾਏ, ਨਾ ਨੀ ਭੈਣਾ, ਮੈਂ ਤੇ ਗੱਲ ਕਰਨ ਲੱਗੀ ਸੀ ਸਿੰਦੋ ਆਂਟੀ ਦੀ।
ਅੱਛਾ।
ਸਵੇਰੇ ਆਇਆ ਸਬਜ਼ੀ ਵਾਲਾ ਭਾਈ।
ਹਾਂ।
ਤੇ ਜਿਹੜੀ ਮੈਂ ਚੀਜ਼ ਨੂੰ ਹੱਥ ਲਾਵਾਂ, ਕਹਦੇ, "ਆਹ ਨੀ ਚੀਜ਼ ਅਸੀਂ ਤੇ ਖਾਂਦੇ, ਆਹ ਨੀ ਚੀਜ਼ ਅਸੀਂ ਤੇ ਖਾਂਦੇ।" ਇੱਧਰ ਮੈਨੂੰ ਕਹਿੰਦੀ ਇਹ, ਮੈਂ ਤੇ ਨਾ ਸ਼ਿਮਲਾ ਮਿਰਚਾਂ ਖਾਂਦੀ ਹੈ ਨੀ ਆ। ਤੇ ਜਦੋਂ ਨੂੰ ਮੈਂ ਅੱਗੇ ਗਈ ਤੇ ਸ਼ਿਮਲਾ ਮਿਰਚਾਂ ਕੱਟਣ ਡਈ ਭੈਣਾ।
ਲੈ।
ਤੇ ਮੇਰਾ ਬੜਾ ਜੀ ਕਰੇ ਸਗੋਂ ਵੀ ਸ਼ਿਮਲਾ ਮਿਰਚਾਂ ਲੈ ਕੇ ਤੇ ਬਣਾਉਣੀ ਆ। ਤੇ ਜਦੋਂ ਹੁਣ ਬੰਦਾ ਕਹਿ ਦੇ ਵੀ ਆਹ ਚੀਜ਼ ਚੰਗੀ ਨੀ, ਚੁੰਗੀ ਨੀ ਆ, ਤੇ ਮਗਰੋਂ ਥੋੜੀ ਮਾਰ ਜੀ ਆਪ ਖਾਣ ਡਈ।
ਅੱਛਾ।
ਤੇ ਫੇਰ ਜੇ ਮੈਂ ਕਹਿ ਈ ਦਿੱਤਾ, ਮੈਂ ਕਿਹਾ ਵੀ ਆਂਟੀ, ਉੱਥੇ ਤੇ ਤੂੰ ਕਰਕੇ ਆਈ ਸੀਗੀ ਵੀ ਨਾ ਇਹ ਤੇ ਚੰਗੀ ਨੀ ਬਣਦੀ, ਇਹਦੇ ਤੇ ਡਕਾਰ ਆਉਂਦੇ ਤੇ ਉਹ ਆਉਂਦੇ, ਜੇ ਆਉਂਦੇ। ਤੇ ਮੈਂ ਕਿਹਾ ਵੀ ਫੇਰ ਤੂੰ ਕਾਹਤੋਂ ਲਏ? ਅਖੇ ਤੂੰ ਕਿਹਾ ਸੀਗਾ ਨਹੀਂ ਇਹਨਾਂ ਨੂੰ ਫਰਾਈ ਕਰਕੇ ਬਣਾ, ਫੇਰ ਨਹੀਂ ਆਉਂਦਾ ਕੁਛ ਵੀ ਡਕਾਰ। ਮੈਂ ਕਿਹਾ ਚੱਲ ਟਰਾਈ ਕਰਦੀ ਆਂ।
ਆਹੋ, ਤੇ ਤੈਨੂੰ ਵੀ ਕਹਿੰਦੇ
ਕਰ ਲੈ ਟਰਾਈ। ਆਹੋ। ਮੈਂ ਫੇਰ ਹੁਣ ਮੈਂ ਕਿਹਾ ਮੈਨੂੰ ਕੌਲੀ ਭਰ ਕੇ ਤੇ ਦੇ ਦੀਂ, ਮੈਂ ਤਾਂ ਰਾਤ ਨੂੰ ਹੁਣ ਸ਼ਿਮਲਾ ਮਿਰਚ ਈ ਖਾਣੀਆਂ ਈ।
ਚੰਗਾ ਕੀਤਾ ਤੂੰ।
ਆਹੋ।
ਤੇ ਲੈ ਆਈ?
ਹੁਣ ਜਾਣਾ ਵਾ ਕਿ ਲੈਣ?
ਅੱਛਾ, ਤਾਂ ਈ ਫੇਰ ਵਿਹਲੀ ਤੂੰ ਲੱਗੀ ਆ।
ਹੋਰ।
ਹਾਂ, ਤੇ ਮੈਂ ਤੇ ਦਾਲ ਦਾ ਕੂਕਰ ਧਰ ਕੇ ਆਈ ਆ।
ਨਾ, ਮੇਰੇ ਵੱਲ ਤੇ ਕੜ੍ਹੀ ਹੈਗੀ ਆ।
ਅੱਛਾ।
ਆਹੋ, ਤੇ ਮੇਰਾ ਤਾਂ ਈ ਜੀ ਕੀਤਾ, ਮੈਂ ਕਿਹਾ ਚੱਲ ਸੁੱਕੀ ਸਬਜ਼ੀ ਨਾਲ ਕਰ ਲੂੰਗੀ ਅੱਜ। ਅੱਛਾ। ਵੀ ਥੋੜ੍ਹੀ ਤੁਹਾਨੂੰ ਪਤਾ ਈ ਆ ਹਨਾ, ਤਰੀ ਵਾਲੀ ਹੋਵੇ ਸਬਜ਼ੀ ਤੇ ਦੋ ਡੰਗ ਦੀ ਬਣ ਜਾਂਦੀ ਆ।
ਹਾਂ।
ਜਿੰਨੀ ਮਰਜ਼ੀ ਹੱਥ ਘੁੱਟ ਘੁੱਟ ਕੇ ਕਰ ਲੋ। ਤੇ ਫੇਰ ਏਦਾਂ ਉਹ ਤੇ ਕਰਦੀ ਆ। ਆਪਣੀਆਂ ਬੜੀਆਂ ਸਿਫਤਾਂ ਕਰੂਗੀ ਤੇ ਦੂਜੇ ਦੀ ਚੀਜ਼ ਨਿੰਦੀ ਜਾਊਗੀ, ਨਿੰਦੀ ਜਾਊਗੀ।
ਆਹੋ, ਏਦਾਂ ਈ ਕਰਦੀ ਏ।
ਆਹੋ, ਹਰ ਇੱਕ ਨੂੰ ਲੱਗਦਾ ਕਿ ਮੈਂ ਬੜਾ ਵਧੀਆ ਕੰਮ ਕਰਦਾ।
ਉਹਦਾ ਵਾਹਵਾ ਪਾਣੀ ਲਾ ਲਿਆ ਤੂੰ ਨਾ।
ਆਹੋ, ਕੋਈ ਕਹਿੰਦਾ ਸਵੇਰੇ ਲਾਓ, ਕੋਈ ਕਹਿੰਦਾ ਸ਼ਾਮੀਂ ਲਾਓ। ਤੇ ਮੈਂ ਤਾਂ ਦੋਵੇਂ ਟਾਈਮ ਈ ਲਾ ਦਿੰਦੀ ਹੁੰਦੀ ਫੇਰ। ਹਾਂ ਜੀ।
ਉਹ ਮਾਸੀ ਦਾ ਨਾ ਫੋਨ ਆਉਂਦਾ, ਚਾਰ ਪੰਜ ਵਾਰੀ ਫੋਨ ਆ ਗਿਆ, ਤੁਸੀਂ ਨਾ ਜਾਓ, ਚੱਕ ਲਓ ਫੋਨ।
ਹਾਏ, ਤੇ ਪਾਪਾ ਤੇਰੇ ਕੀ ਕਰਨ ਡਏ ਅੰਦਰ ਵਿਹਲੇ? ਜੇ ਮੈਂ ਕਿਹਾ ਬਾਹਰ ਪਾਣੀ ਲਾ ਦੇ ਤੇ ਤਾਂ ਨਹੀਂ ਨਿਕਲੇ। ਤੇ ਉਹਨੇ ਕਿਹਾ ਫੋਨ ਈ ਚੁੱਕ ਲੈ, ਸਾਲੀ ਨਾਲ ਗੱਲਾਂ ਕਰ ਲੈ ਘੜੀ।
ਪਾਪਾ ਕਹਿੰਦੇ ਤੇ ਮੰਮੀ ਨੇ ਤੇ ਅੱਗੇ ਚੁਗਲੀਆਂ ਕਰਨੀਆਂ ਹੁੰਦੀਆਂ ਵਾ।
ਆਹੋ, ਚੁਗਲੀਆਂ ਕਰਨੀਆਂ, ਚੁਗਲੀਆਂ ਕਹਿਣਾ ਨਹੀਂ ਆਉਂਦਾ ਪਿਓ ਧੀ ਨੂੰ।
ਚੁਗਲੀਆਂ।
ਆਹੋ।
ਆ ਜਾਓ ਜੀ, ਚੱਕ ਲਓ।
ਨਹੀਂ, ਜਾ ਫੇਰ ਤੂੰ ਗੱਲ ਕਰ ਲੈ, ਮੈਂ ਨਾ ਹੁਣ ਪਾਣੀ ਲਾ ਕੇ ਆਉਣਾ, ਤੈਨੂੰ ਪਤਾ ਫੇਰ ਮੈਨੂੰ ਨਾ ਅੱਧਾ ਘੰਟਾ ਲੱਗ ਈ ਜਾਣਾ ਵਾ।
ਲੱਗ ਤੇ ਗਿਆ ਸਾਰੇ ਪਾਸੇ, ਮੇਰੇ ਕੋਲ ਨਹੀਂ ਤੁਹਾਡੀਆਂ ਚੁਗਲੀਆਂ ਵਾਂਗ ਗੱਲਾਂ ਹੋਈਆਂ, ਤੁਸੀਂ ਆ ਜਾਓ।
ਵੈਸੇ ਓਦਾਂ ਨਾ ਬੰਦਿਆਂ ਨੂੰ ਨਾ ਸ਼ੱਕ ਈ ਖਾ ਮਾਰਦਾ ਵੀ ਅਸੀਂ ਚੁਗਲੀਆਂ ਕਰਦੇ ਆਂ। ਆਹੋ। ਅਸੀਂ ਤੇ ਸਹਿ ਸੁਭਾਅ ਗੱਲਾਂ ਕਰਦੇ ਤੇ ਉਹ ਚੁਗਲੀਆਂ ਮੰਨੀ ਜਾਂਦੇ ਆ ਨਾ।
ਜੇ ਹੁਣ ਉਹ ਮੇਰੇ ਨਾਲ ਮੇਰੀ ਭਰਜਾਈ ਦੀਆਂ ਗੱਲਾਂ ਕਰ ਲੂ, ਚੁਗਲੀਆਂ ਥੋੜਾ ਹੁੰਦੀਆਂ। ਉਹ ਭੈਣਾਂ ਭੈਣਾਂ ਦਾ ਦੁੱਖ ਸੁੱਖ ਹੁੰਦਾ ਵਾ।
ਆਹੋ।
ਹਨਾ?
ਤੇ ਜੇ ਉਹ ਆਪਣੀ ਸੱਸ ਦੀਆਂ ਕਰ ਲੂ, ਮੈਂ ਆਪਣੀ ਦੀਆਂ ਕਰ ਲੂੰਗੀ ਤੇ ਦੁੱਖ ਸੁੱਖ ਹੀ ਹੋਣਾ ਵਾ।
ਆਹੋ, ਵੀ ਢਿੱਡ ਹੀ ਬੰਦਾ ਫੋਲਦਾ।
ਆਹੋ। ਤੇ ਇਹਨਾਂ ਨਹੀਂ ਪਤਾ ਵੀ ਜੇ ਭੈਣ ਦਾ ਤੇ ਕਿਸੇ ਦਾ ਫੋਨ ਆ ਜੇ ਤੇ ਇਹਨਾਂ ਦੇ ਹੀ ਪੈਸੇ ਬਚਦੇ ਆ। ਨਹੀਂ ਤੇ ਫਿਰ ਅਸੀਂ ਕਵਾਂਗੇ ਸ਼ਾਮਾਂ ਨੂੰ ਵੀ ਸਾਡੇ ਢਿੱਡ 'ਚ ਗੋਲਾ ਬਣ ਗਿਆ ਵਾ ਤੇ ਉਹ ਬਣ ਗਿਆ, ਜੇ ਬਣ ਗਿਆ, ਦਵਾਈ ਲਿਆਓ।
ਆਹੋ।
ਇਹਨਾਂ ਨਹੀਂ ਪਤਾ ਵੀ ਪੈਸੇ ਬਚਦੇ ਆ ਭੈਣਾਂ ਦੇ ਫੋਨ ਆਉਣ ਨਾਲ।
ਆਹੋ, ਹੁਣ ਜੇ ਫੋਨਾਂ ਤੇ ਲੱਗੇ ਰਵਾਂਗੇ, ਮੰਨ ਲਾ ਆਪਾਂ ਹੁਣ ਲੋਕੀ ਫੋਨਾਂ ਤੇ ਲੱਗੇ ਰਹਿੰਦੇ ਆ ਨਾ।
ਆਹੋ।
ਤੇ ਉਹ ਫਿਰ ਬਿਮਾਰੀਆਂ ਦਾ ਘਰ ਹੀ ਆ। ਪਹਿਲਾਂ ਅੱਗੇ ਲੋਕੀ ਨਾ ਏਦਾਂ ਬਹਿੰਦੇ ਸੀ, ਇੱਕ ਦੂਜੇ ਨਾਲ ਦੁੱਖ ਸੁੱਖ ਫੋਲਦੇ ਸੀਗੇ ਤੇ ਨਾ ਬੰਦਾ ਤੰਦਰੁਸਤ ਰਹਿੰਦਾ ਹੁਣ ਜੇ ਅਸੀਂ ਉਹ ਗੱਲਾਂ ਬਾਤਾਂ ਕਰ ਲਈਦੀਆਂ ਤੇ ਸਾਰੇ ਕਹਿੰਦੇ ਚੁਗਲੀਆਂ ਕਰਦੀਆਂ।
ਜਾ ਇਹਨੂੰ ਅੰਦਰੋਂ ਬੰਦ ਕਰ ਦੇ। ਚੰਗਾ। ਸਹੀ ਗੱਲ ਆ ਭੈਣ, ਅੱਗੇ ਕਿਤੇ ਰੁੱਖ ਲੱਗਾ ਹੁੰਦਾ ਸੀ, ਉਹਦੇ ਛਾਵੇਂ ਬਹਿਣਾ। ਆ ਇਨਵੇਟਰਾਂ ਨੇ ਤੇ ਆ ਕੇ ਤੇ ਗਿਲਤੀ ਗਾਲਤੀ ਆ, ਬਾਅਦ ਵਿੱਚ ਲਵਾ ਲਏ ਔਂਤਰੇ ਏਸੀ। ਇਹਨਾਂ ਨੇ ਤੇ ਹੋਰ ਸਿਆਪਾ ਹੀ ਪਾਤਾ ਵਾ ਵੀ ਅੰਦਰੋਂ ਹੀ ਨਹੀਂ ਨਿਕਲੀਦਾ।
ਆਹੋ।
ਤੇ ਤਾਂ ਹੀ ਤੇ ਬਿਮਾਰੀ ਵੱਧ ਗਈ ਆ, ਬੀਪੀ ਜਿਹਾ ਇਹਦਾ ਹੀ ਦੇਣ ਵਾ।
ਹਾਂ।
ਵੀ ਅੰਦਰ ਬੈਠੇ ਰਹੀਦਾ ਵਾ ਤੇ ਬੰਦਿਆਂ ਨਾਲ ਲੜਾਈ ਹੋ ਜਾਈਦੀ ਹੈ ਤੇ ਤਾਂ ਵੀ ਅੰਦਰ ਵੜ ਜਾਈਦਾ ਵਾ। ਤੇ ਏਸੀ 'ਚ ਭਾਵੇਂ ਲੜਾਈ ਹੋਈ ਹੋਵੇ ਤੇ ਏਸੀ 'ਚ ਬਹਿ ਜਾਓ ਇੱਕ ਵਾਰੀ ਤੇ ਬਾਹਰ ਹਿੱਲਣ ਨੂੰ ਜੀ ਨਹੀਂ ਕਰਦਾ।
ਆਹੋ।
ਵੀ ਜਾ ਰੱਬਾ ਝੂਠ ਹੀ ਹੋ ਜੇ ਤੇ ਉਹ ਫਿਰ ਬਰਲੂ ਘੁੰਮ ਘੁਮਾ ਕੇ ਸਿਰ ਨੂੰ ਹੀ ਚੜ੍ਹਨਾ।
ਆਹੋ।
ਤੇ ਜਦੋਂ ਸਿਰ ਨੂੰ ਚੜ੍ਹਿਆ ਤੇ ਫੇਰ ਕਹਿਣਾ ਵਾ ਵੀ ਬੀਪੀ ਵੱਧ ਗਿਆ, ਤਾਂ ਹੀ ਤੇ ਬਿਮਾਰੀਆਂ ਵਧੀਆਂ।
ਹਾਂ। ਚੱਲ ਤੂੰ ਏਦਾਂ ਕਰ ਵੀ ਸੁਣ ਲਾ ਆਪਣੀ ਭੈਣ ਦਾ ਫੋਨ ਤੇ ਮੈਂ ਸ਼ਿੰਦੋ ਆਂਟੀ ਵੱਲ ਜਾਵਾਂ।
ਅੱਛਾ, ਸ਼ਿੰਦੋ ਵੱਲ ਜਾਣਾ?
ਆਹੋ।
ਮੇਰਾ ਵੀ ਅੱਗੇ ਇਰਾਦਾ ਬਣ ਡਿਆ ਸੀ ਵੀ ਮੈਂ ਦਵਿੰਦਰ ਵੱਲ ਜਾ ਕੇ ਆਵਾਂ, ਆਂਟੀ ਵੱਲ।
ਅੱਛਾ।
ਤੇ ਫੇਰ ਮੈਂ ਗਈ ਨਹੀਂ। ਮੈਂ ਕਿਹਾ ਕੱਲ ਮੈਂ ਗਈ ਤੇ ਮਸਾਂ ਹੀ ਗਈ ਘਰੋਂ ਟਾਈਮ ਕੱਢ ਕੇ। ਤੈਨੂੰ ਪਤਾ ਨਿਆਣੇ ਕਿੰਨੀਆਂ ਡਿਮਾਂਡਾਂ ਕਰਦੇ ਆ, ਕਦੀ ਮੈਗੀ ਬਣਾ ਦੇ, ਕਦੀ ਉਹ ਬਣਾ ਦੇ, ਜੇ ਬਣਾ ਦੇ। ਹਾਰ ਕੇ ਮੈਂ ਤੇ ਭਾਂਡੇ ਹੀ ਮਾਂਜ ਮਾਂਜ ਕੇ ਤੇ ਅੱਕ ਗਈ, ਇਹਨਾਂ ਦਾ ਕਦ ਦੀਆਂ ਛੁੱਟੀਆਂ ਹੋਈਆਂ। ਤੇ ਮੈਂ ਤੇ ਫਿਰ ਹੱਥ ਜੋੜ ਕੇ ਤੇ ਮੈਂ ਤੇ ਨਿਕਲ ਗਈ। ਤੇ ਅੱਗੇ ਨੂੰ ਜਾਂਦਿਆਂ ਨਾ ਚੁਗਲੀਆਂ ਕਰਨ ਡਈਆਂ ਭੈਣਾਂ ਮੇਰੀਆਂ ਹੀ।
ਕੌਣ?
ਆ ਸ਼ਿੰਦੋ ਤੇ ਦਵਿੰਦਰ।
ਅੱਛਾ।
ਮੈਂ ਤੇ ਫਿਰ ਪਹਿਲਾਂ ਤੇ ਮੈਂ ਸੁਣਦੀ ਰਹੀ, ਫਿਰ ਸੁਣੀਆਂ ਵੀ ਕਿੱਥੋਂ ਜਾਂਦੀਆਂ ਵਾ।
ਆਹੋ।
ਫਿਰ ਮੈਂ ਨਾ ਚੱਲ ਗਈ। ਫਿਰ ਕਹਿੰਦੀਆਂ, "ਅੱਛਾ ਅੱਛਾ, ਆ ਜਾ, ਤੈਨੂੰ ਹੀ ਯਾਦ ਕਰਨ ਡਈਆਂ ਸੀ, ਤੇਰੀ ਬੜੀ ਲੰਮੀ ਉਮਰ ਵਾ।"
ਚਲਾਕ ਬੜੀਆਂ।
ਮੈਂ ਵੇਖ, ਮੈਂ ਹੁਣ ਤੁਹਾਨੂੰ ਗੱਲ ਨਹੀਂ ਘੁਮਾਉਣੀ ਆਈ ਤੇ ਹੁਣ ਮੇਰੀ ਲੰਮੀ ਉਮਰ ਕਰ ਦੋ। ਮੈਂ ਜੇ ਗੁਆਂਢ ਚ ਇੰਨੀਆਂ ਚੁਗਲੀਆਂ ਕਰਨੀਆਂ ਤੇ ਇਹੋ ਜਿਹੀ ਲੰਮੀ ਉਮਰ ਕਰਕੇ ਕੀ ਕਰਨਾ?
ਆਹੋ।
ਆਹੋ, ਜੇ ਦੋਵਾਂ ਜੀਆਂ ਦੀ ਬਣਦੀ ਆ ਨਾ, ਤਾਂ ਆਂਢ ਗੁਆਂਢ ਸੜ ਕੇ ਫੁੱਕ ਕੇ ਮਰ ਜਾਂਦਾ ਵਾ। ਤੇ ਜੇ ਨਹੀਂ ਬਣਦੀ ਤੇ ਫੇਰ ਬੜੇ, ਫੇਰ ਕਹਿਣਗੇ, "ਲੈ ਦੱਸ, ਚੁੱਪ ਨਹੀਂ ਕੀਤੀ ਰਿਹਾ ਜਾਂਦਾ ਇਹਦੇ ਕੋਲ।"
ਆਹੋ।
ਹੁਣ ਬੰਦਾ ਕਰੇ ਤੇ ਕਰੇ
ਸਿੱਖਿਆ ਬੜੀਆਂ ਦਿੰਦੀਆਂ ਵਾ ਕਿ, ਹਨਾ? ਸਿੱਖਿਆ, ਏਦਾਂ ਕਰ ਲਓ ਤੁਸੀਂ, ਓਦਾਂ ਕਰ ਲਓ।
ਜੇ ਆਪਸ ਚ ਦਰਾਣੀ ਜਠਾਣੀ ਲੜ ਪਏ, ਫੇਰ ਇਹ ਸੱਸਾਂ ਕਹਿ ਦੇਣਗੀਆਂ ਵੀ ਨਾ ਜੀ, ਅਸੀਂ ਤੇ ਦਰਾਣੀ ਜਠਾਣੀ ਨੇ ਲੜ ਪੈਣਾ, ਇੱਧਰੋਂ ਉੱਧਰੋਂ ਲੜ ਕੇ ਘੁਲ ਕੇ ਫੇਰ ਇੱਕੋ ਮਿੱਕੋ ਹੋ ਜਾਣਾ। ਦੱਸ ਹੁਣ ਇੱਕ ਅੱਧਾ ਦਿਨ ਤੇ ਗੁੱਸਾ ਰਹਿੰਦਾ ਕਿ ਨਹੀਂ ਰਹਿੰਦਾ?
ਤੇ ਆਪ ਵੀ ਤਾਂ ਗੁੱਸਾ ਕਰਦੀਆਂ ਹੀ ਹੋਣਗੀਆਂ।
ਗੁੱਸਾ ਕਰਦੀਆਂ
ਕਰਦੀਆਂ ਹੋਣਗੀਆਂ, ਬਾਅਦ ਚ ਇੱਕੋ ਮਿੱਕੋ ਹੁੰਦੀਆਂ।
ਮੈਂ ਤੇ ਅੱਗੇ ਕਿਹਾ, ਮੈਂ ਕਿਹਾ ਤੁਸੀਂ ਕਹਿੰਦੀਆਂ, ਅਸੀਂ ਤੇ ਆਪ ਆਪਣੀਆਂ ਨਹੁੰਆਂ ਨੂੰ ਏਦਾਂ ਹੀ ਕਿਹਾ ਕਰਨਾ ਵੀ ਨਾ ਭਾਈ, ਆਪਾਂ ਨਹੀਂ ਕਦੀ ਲੜੇ। ਜਦੋਂ ਪੁੱਛ ਗਿੱਛ ਹੀ ਨਹੀਂ ਹੋਣੀ ਤੇ ਫੇਰ ਇਕੱਠੀਆਂ ਹੀ ਬਹਿਣਾ।
ਆਹੋ, ਸਮਾਂ ਲੰਘਣ ਤੇ ਫੇਰ ਸਾਰੇ ਸਿਆਣੇ ਹੋ ਜਾਂਦੇ ਆ।
ਤੇ ਹੋਰ।
ਆਹੋ।
ਆਪਣੇ ਵਾਰੀ ਆਈ ਤੇ ਮਾਡਰਨ ਵੀ ਬੜੇ ਹੋ ਜਾਂਦੇ ਆ।
ਹਾਂ।
ਪਤਾ ਨਹੀਂ ਲੱਗਦਾ ਫੇਰ ਵੀ ਇਹ ਅਸੀਂ ਵੀ ਕੱਲ੍ਹ ਆਹ ਗੱਲਾਂ ਕਰਨ ਡੇ ਸੀਗੇ ਤੇ ਅੱਜ ਸਾਡੇ ਨਾਲ ਹੀ ਉਹ ਹੋਣ ਡੀਆਂ।
ਆਹੋ, ਦੂਜਿਆਂ ਨੂੰ ਕਹਿਣਾ ਆਹ ਨਹੀਂ ਕਰਨਾ, ਆਹ ਨਹੀਂ ਕਰਨਾ ਹੈਗਾ, ਤੇ ਆਪਦੇ ਨਿਆਣਿਆਂ ਵਾਰੀ ਸਾਰਾ ਕੁਛ ਹੀ ਕਰਦੇ ਆ ਨਾ।
ਆਪ ਲੋਕੀ ਉਹੀ ਕਰਦੇ ਆ ਜੋ ਅਗਲੇ ਨੂੰ ਚੰਗਾ ਲੱਗਦਾ ਵਾ, ਸੌਖਾ ਲੱਗਦਾ ਵਾ।
ਆਹੋ।
ਦੂਜੇ ਵਾਰੀ ਆ ਰੂਲ ਰੈਗੂਲੇਸ਼ਨ ਵੀ ਤੁਸੀਂ ਏਦਾਂ ਕਰੋ ਤੇ ਤੁਸੀਂ ਏਦਾਂ ਕਰੋ।
ਹਾਂ।
ਮੈਂ ਤੇ ਆਪ ਬੜੀ ਸਤਾਈ ਪਈ ਆ, ਬੰਦਾ ਕਰੇ ਕੀ? ਜੇ ਆਂਢ ਗੁਆਂਢ ਜਾਓ ਤੇ ਵਾਧੂ ਦੀ ਫੇਰ ਚੁਗਲਖੋਰ ਬਣ ਜਾਈਦਾ ਵਾ, ਤੇ ਜੇ ਘਰ ਰਹੋ ਤੇ ਫੇਰ ਆਕੜਖੋਰ ਬਣ ਜਾਈਦਾ।
ਹਾਂ।
ਸਮਝ ਨਹੀਂ ਲੱਗਦੀ ਕੁਛ ਵੀ, ਤੇ ਕਰੇ ਬੰਦਾ ਕੀ?
ਤੇ ਤੂੰ ਮੇਰੇ ਨਾਲ ਦੁੱਖ ਸੁੱਖ ਫੋਲਿਆ ਕਰ, ਮੈਂ ਨਹੀਂ ਗਾਂਹ ਗੱਲ ਕਰਦੀ ਹੈਗੀ।
ਆਹੋ, ਨਹੀਂ ਗੱਲ ਤੇ ਚੱਲ ਕੀ ਕਰਨੀ, ਤੇ ਜਿਹੜੀਆਂ ਜੇ ਸੱਚੀਆਂ ਗੱਲਾਂ ਗਾਂਹ ਚੱਲ ਵੀ ਜਾਣ ਤੇ ਫੇਰ ਉਹਦਾ ਕਾਹਦਾ ਦੁੱਖ?
ਆਹੋ, ਕਾਹਦਾ ਡਰ ਆ?
ਜੇ ਤੁਸੀਂ ਜਾਓਗੇ ਨਾ ਤੇ ਕੋਈ ਨਹੀਂ, ਭਾਵੇਂ ਬਿਨ ਸ਼ੱਕ ਦੱਸ ਦਿਓ ਉਹਨਾਂ ਨੂੰ ਵੀ ਉਹਨੂੰ ਪਤਾ ਵਾ ਵੀ ਤੁਸੀਂ ਚੁਗਲੀਆਂ ਕਰਦੇ ਆ। ਆਪੇ ਅਗਲੇ ਤੋਂ ਬੰਦਾ ਜ਼ਬਾਨ ਤੇ ਥੋੜੀ ਲਗਾਮ ਚ ਰੱਖਦਾ ਕਿ ਨਹੀਂ?
ਆ ਨਹੀਂ, ਮੈਂ ਦੱਸ ਦੂੰ, ਮੈਂ ਕਿਹੜਾ ਡਰਦੀ ਉਹਨਾਂ ਕੋਲ, ਹਨਾ।
ਆਹੋ। ਹਾਂ। ਹੁਣ ਇੰਨੇ ਵੀ ਅਸੀਂ ਕੀ ਬਣੀ ਜਾਈਏ ਵੀ ਆਉਣ ਇਹ ਤੇ ਅਸੀਂ ਐ ਚਿਕਨ ਪਿਕਨ ਕਰਕੇ ਕੰਮ ਕਰੀਏ।
ਹਾਂ।
ਆਹੋ। ਆਪ ਤੇ ਰਿਟਾਇਰ ਹੋ ਗਈਆਂ ਵਾ।
ਆਹੋ।
ਤੇ ਸਾਡੀਆਂ ਜਿਹੜੀਆਂ ਨਹੁੰਆਂ ਆਉਣੀਆਂ, ਸਾਨੂੰ ਕੀ ਪਤਾ ਉਹਨਾਂ ਨੇ ਰਿਟਾਇਰ ਕਰਨਾ ਵਾ ਕਿ ਨਹੀਂ ਕਰਨਾ।
ਸਾਨੂੰ ਤੇ ਕੰਮ ਕਰਨੇ ਹੀ ਪੈਣੇ ਆ।
ਕਰਨੇ ਹੀ ਪੈਣੇ ਆ।
ਗਾਂਹ ਦੀ ਜਨਰੇਸ਼ਨ ਕਿੱਥੇ ਕੰਮ
ਸਾਡੇ ਵਾਰੀਆਂ ਨੇ ਤੇ ਆਹ ਹੁਣ ਮੇਰੀ ਕੁੜੀ ਕਹਿ ਦਿੰਦੀ ਆ, ਪੀਜ਼ਾ ਆਰਡਰ ਕਰ ਦੋ ਤੇ ਆਹ ਆਰਡਰ ਕਰ ਦੋ, ਜੇ ਕਰ ਦੋ, ਤੇ ਇਹਨਾਂ ਨੇ ਨਹੁੰਆਂ ਬਣਨਾ ਕੱਲ੍ਹ ਨੂੰ।
ਆਹੋ, ਆਹੋ, ਗਾਂਹ ਨਿਆਣੇ ਏਦਾਂ ਦੇ ਹੀ ਆ।
ਨਾਲ ਫਿਰ ਆਪਣਾ ਵੀ, ਮੇਰਾ ਤੇ ਆਪ ਬੜਾ ਜੀ ਕਰਦਾ ਵਾ ਖਾਣ ਨੂੰ। ਮੈਂ ਤੇ ਆਪ ਫਿਰ ਹੌਲੀ ਜਿਹੀ ਕਹਿ ਦਿੰਦੀ, ਕਰ ਦੋ, ਕਰ ਦੋ ਆਰਡਰ।
ਆਹ ਤੇ ਤੈਨੂੰ ਫਿਰ ਰੋਟੀ ਪਾਣੀ
ਉਹ ਫਿਰ ਮੈਨੂੰ ਕਹਿ ਦਿੰਦਾ ਵਾ ਵੀ ਨਿਆਣਿਆਂ ਦਾ ਕੀ ਕਹਿ ਦਿੰਦੇ ਹੁੰਦੇ ਆ, ਪੱਜ ਤੇ ਆਪਣਾ ਰੱਜ। ਹੁਣ ਕੀ ਕਰੀਏ, ਜਿੱਥੇ ਉੱਥੇ ਰੋਟੀ ਭਾਵੇਂ ਮੈਂ ਪਾ ਕੇ ਬੈਠੀ ਹੋਵਾਂ, ਪੀਜ਼ੇ ਦੀ ਸਮੈਲ ਹੀ ਐਡੀ ਸੋਹਣੀ ਵੀ ਜੀ ਕਰਦਾ ਹੌਲੀ ਜਿਹੀ ਵੀ ਇੱਕ ਪੀਸ ਚੁੱਕ ਲਾਂ।
ਆਹੋ, ਨਾਲੇ ਸਰ ਜਾਂਦਾ, ਜਿੱਦਾਂ ਹੁਣ ਕੌਲੀ ਤੂੰ ਸ਼ਿੰਦੋ ਆਂਟੀ ਵੱਲੋਂ ਲੈ ਆਉਣੀ ਆ ਉਹਦੀ ਸਬਜ਼ੀ ਦੀ।
ਪਰ ਕਿੱਥੋਂ, ਆਪਣੇ ਹੱਥ ਦੀ ਬਣਾਈ ਚੀਜ਼ ਹੀ ਚੰਗੀ ਲੱਗਦੀ ਆ।
ਆਹੋ, ਤੇ ਉਹ ਜੇ ਸਵਾਦ ਨਹੀਂ ਬਣਾਉਂਦੀ ਹੈਗੀ ਤੇ ਤੂੰ ਐਵੇਂ ਲੈ ਕੇ ਆਉਣੀ।
ਜਦੋਂ ਉਹ ਮੇਰੀਆਂ ਚੀਜ਼ਾਂ 'ਚ ਨੁਕਸ ਕੱਢਦੀ ਤੇ ਮੈਂ ਐਵੇਂ ਉਹਦੀ ਨੂੰ ਸਵਾਦ ਕਹਿ ਦਾਂ, ਭਾਵੇਂ ਲੱਗੇ ਹਾਂ ਸਵਾਦ। ਮੈਂ ਤਾਂ ਕਦੀ ਨਹੀਂ ਕਹਿੰਦੀ ਸਵਾਦ।
ਹਨਾ।
ਤੇ ਹੋਰ ਫਿਰ ਮੈਂ ਬਦਲੇ ਤੇ ਫਿਰ ਏਦਾਂ ਹੀ ਲੈਣੇ ਆ।
ਹਾਂ, ਲੈਣੇ ਚਾਹੀਦੇ ਓਦਾਂ ਏਦਾਂ ਨਾ।
ਓਦਾਂ ਨਾ ਕਈ ਵਾਰੀ ਮੇਰਾ ਜੀ ਕਰਦਾ ਵਾ ਵੀ ਬੰਦਾ ਬਾਹਰ ਦੇ ਮੁਲਕ ਚੱਲ ਜੇ, ਉੱਥੇ ਕਹਿੰਦੇ ਰੋਟੀ ਰਾਟੀ ਪਾਣੀ ਨਹੀਂ ਬਣਾਉਂਦੇ।
ਅੱਛਾ।
ਤੇ ਬੰਦੇ ਨੇ ਆਪਣਾ ਪੀਜ਼ਾ ਸ਼ੀਜ਼ਾ ਮੰਗਾ ਕੇ ਤੇ ਚੱਲ ਉਹ ਡਸਟਬਿਨ 'ਚ, ਤੇ ਜਨਾਨੀ ਨੇ ਜਦੋਂ ਆਪ ਆਉਣਾ ਤੇ ਆਪ ਬਰਗਰ ਸ਼ਰਗਰ ਖਾ ਲੈਣਾ।
ਨਹੀਂ, ਪਰ ਮੈਂ ਤਾਂ ਸੁਣਿਆ ਵਾ ਵੀ ਮੰਨ ਲਾ ਆਪਾਂ ਉੱਥੇ ਰੋਟੀ ਪਾਣੀ ਤਾਂ ਨਹੀਂ ਕਰਨਾ ਪਊਗਾ, ਤੇ ਪਰ ਇਹ ਆ ਵੀ ਜਿੱਦਾਂ ਹੁਣ ਆਪਾਂ ਦੁੱਖ ਸੁੱਖ ਫੋਲ ਲੈਂਦੇ ਤੇ ਫਿਰ ਉੱਥੇ ਬੀਬੀਆਂ ਭੈਣਾਂ ਨਹੀਂ ਕਹਿੰਦੇ ਮਿਲਦੀਆਂ।
ਤੇ ਉਹ ਫਿਰ ਫੋਨ ਲਾ ਕੇ ਬੈਠੇ ਰਹਿੰਦੇ ਇੱਧਰ ਇੰਡੀਆ ਵੱਲ ਨੂੰ।
ਹਾਂ, ਇਹ ਗੱਲ ਹੈਗੀ, ਫੋਨਾਂ ਤੇ ਵਾਹਵਾ
ਤੇ ਫਿਰ ਫੋਨਾਂ ਤੇ ਵਾਹਵਾ ਹੁਣ ਜਿਹੜੀਆਂ ਆਪਣੀਆਂ ਬੀਬੀਆਂ ਖੜੀਆਂ ਨਿਆਣਿਆਂ ਨੇ, ਉਹ ਫਿਰ ਇੱਧਰ ਨੂੰ ਫੋਨ ਲਾ ਲਾ ਕੇ ਤੇ ਨਾਲੇ ਸਾੜਦੀਆਂ ਹੀ ਓ ਭੈਣਾਂ। ਆਹੋ। ਤੇ ਉੱਥੇ ਬਾਅਦ ਵਿੱਚ ਔਖੀਆਂ ਹੀ ਓ।
ਹਾਂ।
ਟੰਗੀਆਂ ਉੱਥੇ ਟੰਮਣੇ 'ਚ ਤੇ ਉਹ ਸੱਚ ਬੇਸਮੈਂਟਾਂ 'ਚ ਵਾੜੀਆਂ ਹੀ ਓ। ਹਾਂ, ਟੰਮਣੇ ਤੇ ਉੱਥੇ ਹੈ ਹੀ ਨਹੀਂ ਆ।
ਟੌਰ ਜਮਾਉਂਦੀਆਂ ਵਾ ਵੀ ਅਸੀਂ ਦੂਜਾ ਉੱਥੇ ਕੈਨੇਡਾ ਗਈਆਂ, ਅਮਰੀਕਾ ਗਈਆਂ ਵਾ ਨਾ।
ਆਹੋ।
ਤੇ
ਓਦਾਂ ਪਰ ਮੇਰਾ ਤੇ ਆਪ ਬੜਾ ਜੀ ਕਰਦਾ ਬੇਸਮੈਂਟਾਂ 'ਚ ਵੇਖਣ ਨੂੰ ਭੈਣਾ। ਹੁਣ ਤੇ ਕਿਤੇ ਨਾ ਆਹ ਤੇ ਕੋਠੀਆਂ ਪਾ ਕੇ ਬਹਿ ਗਏ, ਕਿ ਜੇ ਕਿਤੇ ਨਾ ਨਾ ਪਾਈ ਹੁੰਦੀ, ਮੈਂ ਤੇ ਹੇਠਾਂ ਸੁੜੰਗ ਪਟਾਉਣੀ ਪਟਾਉਣੀ ਸੀਗੀ।
ਲੈ ਹੁਣ ਪਟਾ ਲਾਂਗੇ।
ਤੇ ਇੱਕ ਵਾਹਵਾ ਜਿਹੜੀ ਆ ਜੰਗ ਜੰਗ ਕਹਿੰਦੇ ਫਿਰਦੇ ਆ, ਉਹ ਪਟਾਈ ਹੁੰਦੀ ਤੇ ਚੱਲ ਥੋੜਾ ਬਹੁਤਾ ਧਮਕ ਤੇ ਘਟਦੀ।
ਹਾਂ।
ਆਹੋ, ਆਪਣੇ ਤੇ ਕਿਤੇ ਹੈ ਹੀ ਨਹੀਂ। ਨੀ ਭੈਣ, ਦੋਵਾਂ ਜੀਆਂ ਦੀ ਕਿਤੇ ਘਰ 'ਚ ਲੜਾਈ ਹੋ ਜੇ ਨਾ, ਜੇ ਕਿਤੇ ਭਾਂਡੇ ਚੱਲਣ ਡੈ ਪੈਣ, ਤੇ ਜੇ ਭਾਂਡਾ ਹੀ ਵੱਜ ਜੇ ਤਾਂ ਰੋੜ ਪੈ ਜਾਂਦਾ, ਤੇ ਜਿਹੜਾ ਬੰਬ ਚੱਲਣਾ ਉਹਨੇ ਕੀ ਕੀ ਹਾਲ ਕਰਨਾ। ਮੈਨੂੰ ਤੇ ਸੋਚ ਸੋਚ ਕੇ ਡਰ ਹੀ, ਘਬਰਾਹਟ ਹੀ ਹੋਈ ਜਾਂਦੀ ਆ ਵੀ ਹਾਏ ਹਾਏ, ਆਪ ਤੇ ਚੱਲ ਜੀ ਲਈ ਜਿੰਨੀ ਕੁ ਜੀਣੀ ਸੀਗੀ, ਵੀ ਆਹ ਜਿਹੜੇ ਪੂੰਗ ਜੇ ਨਿਆਣੇ, ਇਹਨਾਂ ਦਾ ਕੀ ਕਰੇ ਮੋਦੀ, ਸੋਚੇ ਤੇ ਸਹੀ ਕੁਛ ਇਹਨਾਂ ਦਾ।
ਆਹੋ, ਤੂੰ ਸੱਚ ਉਹ ਤੈਨੂੰ ਫੋਨ ਆਇਆ ਸੀਗਾ, ਤੇਰੇ ਘਰ ਵਾਲੇ ਨੇ ਬੋਲਣਾ ਵਾ।
ਮੈਂ ਵੀ ਵੇਖਾਂ ਵੀ ਕਿੱਥੇ ਕਿੱਥੇ ਕੀ ਹੋ ਗਿਆ ਤੇ ਕੀ ਨਹੀਂ ਹੋ ਗਿਆ।
ਆਹੋ।
ਆਹੋ, ਤੂੰ ਤੇ ਭੈਣ ਮੈਨੂੰ ਗੱਲਾਂ 'ਚ ਹੀ ਲਾ ਲਿਆ, ਐਵੇਂ ਟਾਈਮ ਵੇਸਟ ਕਰਤਾ ਈ।
ਲੈ, ਮੈਂ ਗੱਲਾਂ 'ਚ ਲਾਇਆ ਇਹਨੂੰ? ਬੰਦਾ ਛਿੜੀ ਤਾਂ ਹਟਦੀ ਨਹੀਂ ਆ ਤੇ ਮੈਂ ਸਗੋਂ ਸ਼ਿੰਦੋ ਆਂਟੀ ਵੱਲ ਜਾਣਾ। ਹੁਣ ਏਦਾਂ ਕਰਦੀ ਆ, ਰਹਿਣ ਦੇਨੀ ਆ, ਕੱਲ ਨੂੰ ਜਾਊਂਗੀ, ਫਿਰ ਮੈਂ ਰੋਟੀਆਂ ਪਕਾਉਣੀਆਂ ਜੇ, ਚੱਲ ਜਾਵਾਂ।